ਕਿਉਂ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਨ ਕਲ ਰਾਖੀ ਮੇਰੀ ਸੇਵရှင် ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀਓ ਅੱਜ ਖਾਲਸਾ ਸਾਜਨਾ ਦੇ ਜਸਵੀ ਮਨਾ ਰਹੇ ਆਪਾਂ ਤੁਹਾਨੂੰ ਸਭ ਨੂੰ ਖਾਲਸਾ ਸਾਜਨਾ ਦੇ ਜਸ ਦੀ ਲੱਖ ਲੱਖ ਵਧਾਈ ਹੋਵੇ ਦੂਸਰਾ ਦਾਸ ਵਾਸਤੇ ਇਹ ਬਹੁਤ ਬੁਢਾਗਾ ਦਿਨ ਹੈ ਤੇ ਉਹਨਾਂ ਮਾਵਣ ਵਾਸਤੇ ਉਹਨਾਂ ਭੈਣਾਂ ਵਾਸਤੇ ਉਹਨਾਂ ਬਜ਼ੁਰਗ ਬਾਪੂਆਂ ਬਾਪੂਆਂ ਵਾਸਤੇ ਜਿਨ੍ਹਾਂ ਨੇ ਪੁੱਤਰ ਸ਼ਹੀਦ ਕਰਾਏ ਤੇ ਜਿਨ੍ਹਾਂ ਦੇ ਪੁੱਤ ਅੱਜ ਜੇਲੀ ਵਿੱਚ ਬੈਠੇ ਆ ਮੁੜ ਘਰ ਹੀ ਨਹੀਂ ਆਏ ਅੱਜ ਦਾ ਦਿਨ ਇਹ ਸੁਭਾਗਾ ਹੈ ਸੋ ਇਹ ਜਿਹੜੀ ਬੁੱਕ ਹੈ ਇਹ ਨਰਮਨ ਪੰਥ ਦੇ ਸਿਰਜਣਹਾਰੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਖਾਲਸਾ ਸਿਰਜਣ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਾਰੇ ਸਾਹਿਬਜ਼ਾਦੇ ਹੁਣ ਛੀਦ ਸਿੰਘਾਂ ਸਿੰਘਣੀਆਂ ਪਟੰਗੀਆਂ ਮੀਰੀ ਪੀਰੀ ਦੇ ਸੰਤਾਨ ਨੂੰ ਸਮਰਪਿਤ ਹੈ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਜੇਲੀ ਵਿੱਚ ਬੰਦ ਤੇ ਛੀਦ ਸਿੰਘਾਂ ਨੂੰ ਸਮਰਪਣ ਹੈ ਤੇ ਜਿਹੜੂ ਜਥੇਬੰਦੀਆਂ ਜੋ ਅੱਜ ਵੀ ਜੂਝ ਰਹੀਆਂ ਨੇ ਉਹਨਾਂ ਨੂੰ ਸਮਰਪਣ ਹੈ ਦੇ ਕੋ ਸਮਾਂ ਬਹੁਤ ਥੋੜਾ ਹੈ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਹੈ ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਤੇ ਮੈਂ ਕਾਬ ਰੂਪ ਵਿੱਚ ਹੀ ਤੁਹਾਨੂੰ ਤਤ ਕਰਨ ਦੀ ਝਲਕ ਦਿਖਾ ਦੇਣੀ ਆ ਕਿ ਇਹਦੇ ਵਿੱਚ ਕੀ ਅਕਤਾਰ ਦੇ ਤੇ ਸੋ ਮੈਂ ਧੰਨਵਾਦ ਕਰਦਾ ਹਾਂ ਸਭ ਤੋਂ ਪਹਿਲਾਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਾ ਸੰਗਤ ਦਾ ਜਿਨ੍ਹਾਂ ਨੇ ਮੈਨੂੰ ਅਛਾਹ ਦਿੱਤਾ ਤੇ ਇਹ ਇਸ ਨੂੰ ਕਾਬ ਰੂਪ ਵਿੱਚ ਇਸ ਕਪਤਾਨ ਨੂੰ 104 ਕਪਤਾਵਾ ਗੀਤ ਤੇ 12 ਦੇ ਰੂਪ ਵਿੱਚ ਪ੍ਰਕਾਸ਼ਤ ਹੋਈ ਹੈ ਤੇ ਉਸ ਤੋਂ ਬਾਅਦ ਸਿਮਰਤਜੀਤ ਸਿੰਘ ਮਾਨ ਸੈਕਸ਼ੂਤ ਅਮਰੀਕਾ ਜਿਨ੍ਹਾਂ ਨੇ ਦੇਸ਼ਯਾਥੀ ਬੰਦੇ ਵਿੱਚ ਮੈਂ ਪਹਿਲਾ ਕੰਮ ਕਰ ਰਿਹਾ ਸੀ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿੱਚ ਸਵਾਮਾਂ ਨੂੰ ਆ ਰਹੇ ਆ ਸਰਦਾਰ ਬੂਟਾ ਸਿੰਘ ਖਰੋਰ ਜਿਨ੍ਹਾਂ ਨੇ ਇਹ ਸਵਾਮਾਂ ਨੂੰ ਦੇਖਦੇ ਹੋਏ ਨਿਊ ਜਰਸੀ ਦੀ ਜ਼ਿੰਮੇਵਾਰੀ ਸ੍ਰੋਪੀ ਤੇ ਗੋਦਵਾਰਾ ਪ੍ਰਬੰਧਕ ਕਮੇਟੀਆਂ ਨੇ ਜਿਨ੍ਹਾਂ ਨੇ ਮੈਨੂੰ ਸਮੇਂ-ਸਮੇਂ ਸਿਰ ਤੇ ਨਗਰ ਕੂਟਨਾ ਵਿੱਚ ਸਮਾਧਤਾ ਦੇ 27 ਸਾਲ ਦੀ ਮਿਹਨਤ ਦਾਸ ਨੇ ਕਲਪੱਜ ਕੀਤੀ ਹੈ ਸਤਨਾਮ ਸਿੰਘ ਜਿਹੜੇ ਟੈਂਡਾ ਜੋ ਅੱਜ ਦੁਨੀਆਂ ਤੋਂ ਨਹੀਂ ਰਹਿ ਦੁਨੀਆਂ ਤੇ ਨਹੀਂ ਰਹਿ ਉਹਨਾਂ ਨੇ ਬੜਾ ਅਛਾਹ ਦਿੱਤਾ ਆਪਣੇ ਪੇਪਰ ਵਿੱਚ ਦਿੰਦੇ ਰਹਿ ਡਾਕਟਰ ਅਮਰਜੀਤ ਸਿੰਘ ਜੀ ਜੋ ਅੱਜ ਟੀਵੀ 84 ਦੇ ਵੀ ਸੰਚਾਲਕ ਨੇ ਉਹਨਾਂ ਨੇ ਬਹੁਤ ਅਛਾਹ ਦਿੱਤਾ ਤੇ ਉਹਨਾਂ ਨੇ ਇਸ ਕੰਮ ਲਈ ਤੋਰਿਆ ਤੇ ਜੋ ਆਪ ਵੀ ਕੌਮ ਨੂੰ ਸਮਰਪਿਤ ਨੇ ਤੇ ਖਾਲਿਸਤਾਨ ਲਈ ਕੰਮ ਕਰ ਰਹੇ ਨੇ ਚਰਚੀ ਕੜਾ ਨਾਲ ਪਰਮਜੀਤ ਸਿੰਘ ਜੋ ਉੱਚ ਕੋਟੀ ਦੇ ਵਿਖਾਰੀਆ ਤੇ ਕੌਮੀ ਉਹਨਾਂ ਨੇ ਭੂਮਿਕਾ ਦਿੱਤੀ ਤੇ ਪ੍ਰੋਫੈਸਰ ਮੋਰਜੰਦ ਸਰਜੀਤ ਸਿੰਘ ਕਲਾ ਗੂਟਾ ਲੇ ਕਰੋ ਦਲਵਿੰਦਰ ਸਿੰਘ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੀ ਸੰਗਤ ਦਾ ਮੈਂ ਪਹਿਲਾਂ ਹੀ ਧੰਨਵਾਦ ਕਰ ਦਿੰਨਾ ਹਾਂ ਤੇ ਮੇਰੇ ਕੋਲ ਬੋਲ ਦੇ ਕੋਲ ਬਹੁਤ ਤਰੁੱਟੀਆਂ ਵੀ ਰਹਿਣੀਆਂ ਆ ਉਹ ਮੈਂ ਖਿਮਾ ਮੰਗਦਾ ਹਾਂ ਕਿਉਂਕਿ ਟਾਈਮ ਬਹੁਤ ਥੋੜਾ ਹੈ ਤੇ ਮੈਂ ਕਾਹ ਰੂਪੇ ਕੀ ਆਪ ਜੀ ਨੂੰ ਜੋ ਮਨ ਦੀਆਂ ਭਾਵਨਾ ਦੇਖੋ ਜਦੋਂ ਆਪਾਂ ਕੁਝ ਲਿਖਦੇ ਆ ਉਹ ਫਿਰ ਉਸ ਤਰ੍ਹਾਂ ਦੇ ਹੀ ਪਾਣਾ ਪੈਂਦਾ ਉਸ ਤਰ੍ਹਾਂ ਦੀ ਸੋਚ ਵੀ ਕਰਨੀ ਪੈਂਦੀ ਆ ਤੇ ਕੰਗ ਸਾਬ ਨੇ ਮੋਰਚੇ ਦਾ ਕਿਸਾਨੀ ਮੋਰਚੇ ਦਾ ਜ਼ਿਕਰ ਕੀਤਾ ਤੇ ਮੌਕੇ ਤੇ ਡਾਕਟਰ ਅਤਾਸ਼ ਸਿੰਘ ਜੀ ਤੀਣਾ ਵੀ ਆ ਗਏ ਜੋ ਰੇਸਾਂ ਵੀ ਕਰਾਉਂਦੇ ਨੇ ਬਿਠਾ ਕੇ ਨੂੰ ਸਮਾਪਤਾ ਤੇ ਉਹਨਾਂ ਨੇ ਤੇ ਭਾਈ ਅਜੀਤ ਸਿੰਘ ਤੇ ਸਿੱਖ ਜਥੇਬੰਦੀਆਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਤੇ ਪਾਰਟੀ ਨਾਲ ਜੀ ਕਹਿੰਦੇ ਹੁੰਦੇ ਸੀ ਜੋਗਾ ਸਿੰਘ ਤੇਰੇ ਨਾਲ ਕੋਈ ਨਾ ਕੋਈ ਹੱਥ ਪਾਕ ਤਰੇਣਾ ਚਾਹੀਦਾ ਹੈ ਜਦੋਂ ਮੋਰਚਾ ਅੰਮੈਸੀ ਹੋਰੇ ਲਾਇਆ ਸੀ ਕਿ ਤੇਰੇ ਤੇ ਕੋਈ ਹਮਲਾ ਨਾ ਕਰ ਦੇਵੇ ਇਹਨਾਂ ਦਾ ਵੀ ਮੈਂ ਧੰਨਵਾਦ ਹਾਂ ਤੇ ਹੁਣ ਆਓ ਮੈਂ ਤੁਹਾਨੂੰ ਚਲ ਕੇ ਦਿਖਾਉਣਾ ਇਹ ਕਿਤਾਬ ਦੇ ਵਿੱਚ ਕੀ ਹੈ 33 ਤਵੀ ਤੇ ਗੁਰੂ ਆਚਨ ਬੈਠੇ ਤੱਕੇ ਜੇ ਤੱਕਿਆ ਜਿਸ ਨੂੰ ਛਾਲੇ ਹੋਇਆ ਸਾਰਾ ਵਾ ਵਾ ਤੇਗ ਧਨੀ ਦਾ ਸੀਸ ਕਰਤਾ ਦੇਖਿਆ ਦੇਕਾਂ ਵਿੱਚ ਉਪਰ ਦੇ ਤੱਕੇ ਰੰਬੀਆਂ ਨਾਲ ਖੋਪਰ ਲੱਥੇ ਚ ਦੇਖੇ ਚੱਲਿਆ ਸਿਰੋਂ ਤੇ ਆਦਾ ਕਲਗੀ ਧਰ ਦੇ ਚੋਜ ਮਨ ਤੱਕੇ ਕਲਗੀ ਧਰ ਦੇ ਚੋਜ ਮਨ ਤੱਕੇ ਜਿਨਾ ਸਰਵੰਸ ਬਾਤ ਦਾ ਸਾਰਾ ਕੱਚੀ ਗਰੀ ਦੀ ਜੰਗ ਅਸਾਮੀ ਇੱਕ ਪਾਸੇ ਚਾਰੀ ਸਿੰਘ ਗੁਰੂ ਦੇ ਅੱਗੇ ਲਸ਼ਕਰ ਪਾ ਅਜੀਤ ਜਿਹੜਾ ਤੱਕੇ ਸਹੰਦਾ ਕੇ ਫਿਰ ਰੋਇਆ ਤੇ ਮੋਤੀ ਮੇਰੇਆਂ ਸਿਵਾਵਾਂ ਨੇ ਦਿੱਤਾ ਸਹਾਰਾ ਉਹ ਬੰਦਾ ਸਿੰਘ ਬਹਾਦਰ ਇੱਕ ਨਾ ਇੱਕ ਖੜਕੂਂਦਾ ਤਕਿਆ ਫਿਰ ਸ਼ਹੀਦ ਹੁੰਦਾ ਤਕਿਆ ਉਸਦਾ ਪੁੱਤਰ ਪਿਆਰਾ ਛੇ ਪੰਜਾਬ ਦਾ ਰਾਜ ਵੀ ਤਕਿਆ ਰਾਣੀ ਜਿੰਦਾ ਦੇ ਵੇਣਾ ਵਿੱਚ ਡੁੱਗ ਰਿਆਂ ਦਾ ਤਕਿਆ ਕਾਰਾ ਸਿੱਖ ਰਾਜ ਦੀਆਂ ਤੱਕ ਨਿਸ਼ਾਨੀਆਂ ਉਹ ਫਿਰ ਚੜ ਗਿਆ ਬਰਾਦ ਦਾ ਪਾਲਾ नते रखण शाह लिता बान भारती हाकमा दरमोशी तकी 1978 सो अठी तकी तक ज़ुलम सिखा ते पारा ਅਕਾਲ ਤਖਤ ਸਹਿਬ ਤੇ ਫੋ ਅਕਾਲ ਤਖਤ ਸਹਿਬ ਨੂੰ ਫੋਨੇ ਢਾਇਆ ਤੱਕਿਆ ਆਪਰੇਸ਼ਨ ਅਖਨ ਨੀਲਾ ਤਾਰਾ ਸੰਤ ਜਨੈ ਸਿੰਘ ਤੇ ਸੇਗ ਸਿੰਘ ਨੇ ਚੜੇ ਚੁਆਏ ਫਿਰ ਟੈਂਕਾਂ ਤੋਪਾਂ ਦਾ ਲੈਸਾਰਾ ਪਿੰਡਾਂ ਸ਼ਹਿਰਾਂ ਵਿੱਚੋਂ ਸਿੰਘ ਚੋਂ ਚੋਂ ਮਾਰੇ ਦੇਖੇ ਪਾਣੀ ਦੀ ਥਾਂ ਦਰਿਆਵਾਂ ਵਿੱਚ ਵਗੇ ਖੂਨ ਦੀ ਧਾਰਾ ਸਤਵੰਤ ਸਿੰਘ ਬਿਆੰਤ ਸਿੰਘ ਨੇ

ਇਹ ਪੁੱਤੋ ਸੰਸਾਰ ਦਿਓ ਜੋੋ ਸਿਚਵਾਨੀ ਦੇ ਵਿੱਚ ਆ ਕੇ ਮਾਪੇ ਨਾ ਕਿਤੇ ਵਿਸਾਰ ਦਿਓ ਕੋਈ ਨੱਚੇ ਢੋਲ ਉੱਤੇ ਕੋਈ ਨੱਚਦਾ ਸਦਾਰ ਤੇ ਆ ਜਾ ਸਿੰਘਾ ਆਪਾਂ ਨੱਚੀਏ ਖੰਡੇ ਦੀ ਧਾਂ ਤੇ ਇਹ ਵੀ ਭਟਕੇ ਹੋਏ ਜਵਾਨਾਂ ਨੂੰ ਕਰਮਨਾ ਤੰਗ ਨੇ ਲਾਏ ਇਕੱਠੇ ਹੋ ਕੇ ਫਿਰ ਜਾਣ ਨਨਕਾਣੇ ਬਾਬੇ ਨਾਨਕ ਅਗੇ ਤਰਾਨੇ ਗਾਏ ਉਹ ਬਿਨਾ ਆਜ਼ਾਦੀ ਜੋਗਾ ਸਿੰਮਾ ਮਸਲੇ ਹੱਲ ਨਹੀਂ ਹੋਣੇ ਸੱਚੇ ਬਾਦਸ਼ਾਹੀ ਹੋਂਸਾਏ ਸੱਚੇ ਬਾਦਸ਼ਾਹੀ ਦੀ ਹੋਂਸਾਏ ਇਹ ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਪੰਥ ਦੀ ਝੋਲੀ ਵਿੱਚ ਇੱਕ ਕਿਤਾਬ ਪਾ ਦਿੱਤੀ ਐ ਅੱਜ ਤੱਕ ਇਸ ਕਿਤਾਬ ਤੇ ਜਿੰਨਾ ਵੀ ਖਰਚ ਆਇਆ ਦਾਸ ਨੇ ਕੀਤਾ 27 27 ਸਾਲ ਮਿਹਨਤ ਕਰਕੇ ਇਹ ਲਿਖਿਆ ਉਹਨਾਂ ਨੂੰ ਸਾਰਿਆਂ ਨੂੰ ਕਾਰ ਰੂਪ ਤੇ ਕਲੰਬੰਦ ਕੀਤਾ ਹੁਣ ਪੰਚੀ ਤੇ ਗੋਲਦਾਰਾ ਪ੍ਰਬੰਧਕ ਕਮੇਟੀਆਂ ਦੀ ਜ਼ਿੰਮੇਵਾਰੀ ਹੈ ਕਿ ਜੇ ਅੱਗੇ ਕਿਤਾਬ ਘਰ ਘਰ ਪਚਾਉਣੀ ਆ ਉਹ ਇਸ ਨੂੰ ਸੰਭਾਲਣ ਤੇ ਦਾਸ ਨੇ ਅਰਪਣ ਕਰ ਦਿੱਤੀ ਹੈ ਜਿਵੇਂ ਬੰਗੀਆਂ ਤੇ ਗੋਲਦਾਰਾ ਪ੍ਰਬੰਧਕ ਕਮੇਟੀਆਂ ਨੂੰ ਤਾਂ ਸਿੱਖ ਪੰਥ ਨੂੰ ਹੁਣ ਪੰਚ ਜਾਨੇ ਛੀਂਦਾ ਨੂੰ ਪਿਆਰ ਕਰਨਾ ਘਰ ਘਰ ਇਹ ਸੱਡੀਆਂ ਤੱਕ ਗੱਲ ਪਚਾਉਣੀ ਆ ਤੇ ਅੱਗੇ ਦਾ ਸਾਰਾ ਪ੍ਰਬੰਧ ਜਿਵੇਂ ਬੰਦ ਕਮੇਟੀਆਂ ਕਮੇਟੀਆਂ ਦੇ ਗੋਲਦਾਰਾ ਪ੍ਰਬੰਧਕ ਕਮੇਟੀਆਂ ਕਾ ਲੈਣ ਇਹ ਨਹੀਂ ਹੀ ਬੇਨਤੀ ਦੇ ਨਾਲ ਕੋਈ ਵੀ ਪਰਚੋਕ ਹੋ ਗਈ ਹੋਵੇ ਕਿਤਾਬ ਵਿੱਚ ਕੋਈ ਇਹੀ ਗੱਲ ਜੇ ਪੰਥ ਦੇ ਅਗਰੇਸਟ ਜਾਂਦੀ ਹੋਵੇ ਜਾਂ ਧਰਮ ਦੇ ਵਿਰਸ ਜਾਂਦੀ ਹੋਵੇ ਉਹ ਗੱਲ ਚ ਪੰਨਾ ਪਾ ਕੇ ਮਾਫੀ ਮੰਗਾਗਾ ਪੜਿਓ ਕਰ ਲਿਆ ਕੇ ਬੱਚਿਆਂ ਨੂੰ ਪੜਾਇਓ ਇਹ ਇਤਿਹਾਸ ਹੁਣ ਜਾਵੇ ਇਹ ਕਿਤਾਬ ਨਹੀਂ ਇਹਦੇ ਵਿੱਚ ਸ਼ਹੀਦ ਸਿੰਘਾਂ ਦਾ ਖੂਨ ਹੈ ਤੇ ਕੌਮ ਦੀ ਆਜ਼ਾਦੀ ਦੇ ਤਰਾਨੇ ਨੇ ਇੰਨੀਆਂ ਹੀ ਬੇਨਤੀਆਂ ਨਾਲ ਸਾਰਿਆਂ ਦਾ ਧੰਨਵਾਦ ਗੁਰਦਵਾਰਾ ਪ੍ਰਬੰਧ ਕਮੇਟੀ ਦਾ गुरू घर जे वज़ीर जा इन बेनती न जी का ख़ा वाहिगुरू जी फतेह